ਖੜ ਜੋ, ਖੜ ਜੋ, ਖੜ ਜੋ, ਗੱਲ ਬਹੁਤ ਪਤੇ ਦੀ ਦੱਸੂਗਾ ਅੱਜ। ਟਰੱਕਾਂ ਵਾਲਿਆਂ ਨੂੰ ਨਾ ਮਾੜਾ ਨਾ ਬੋਲਿਓ। ਹੜਤਾਲ ਕੀਤੀ ਆ ਉਹਨਾਂ ਨੇ, ਆਪਦੇ ਹੱਕਾਂ ਲਈ ਕੀਤੀ ਆ। ਤੁਹਾਡੇ ਵੀ ਉਹਨਾਂ ਦੇ ਉਹੀ ਹੱਕ ਆ। ਜੇ ਤੁਸੀਂ ਮੋਟਰਸਾਈਕਲ ਚਲਾਉਣੇ ਆ, ਕਾਰ ਚਲਾਉਣੇ ਹੋ, ਭਾਵੇਂ ਤੁਸੀਂ ਕੁਛ ਵੀ ਵਹੀਕਲ ਚਲਾਉਣੇ ਹੋ, ਭਾਵੇਂ ਤੁਸੀਂ ਟਰੈਕਟਰ ਹੀ ਲੈ ਕੇ ਜਾਂਦੇ ਹੋ ਖੇਤ, ਤੁਸੀਂ driver ਤਾਂ ਵੱਜੋਗੇ ਹੀ ਨਾ, ਭਾਵੇਂ ਕੁਛ ਵੀ ਚਲਾਉਣੇ ਹੋ ਯਾਰ। ਤੇ ਉਹ driver ਦੇ ਕੋਲੋਂ ਜੇਕਰ ਕੋਈ ਐਕਸੀਡੈਂਟ ਹੁੰਦਾ, ਉਹ ਜਾਣ ਕੇ ਕਰਦਾ? ਕੋਈ ਨਹੀਂ ਬਈ ਜਾਣ ਕੇ ਕਰਦਾ। ਅਗਲੇ ਨੂੰ ਪਤਾ ਹੁੰਦਾ ਸਾਰਾ ਟੱਬਰ ਬੰਨ੍ਹਿਆ ਜਾਊਗਾ ਜੇ ਮੈਂ ਜੇਲ੍ਹ ਜਾ ਵੜਿਆ ਤਾਂ। ਹੈਂ, ਖਾਣ ਵਾਲੇ ਨਿੱਕੇ ਨਿੱਕੇ ਜਵਾਕ ਹੁੰਦੇ ਆ, ਉਹਨਾਂ ਦੀਆਂ ਫੀਸਾਂ ਕੌਣ ਭਰੂਗਾ? ਅਗਲੇ ਨੂੰ ਪਤਾ ਹੁੰਦਾ ਕੋਈ ਨਹੀਂ ਜਾਣ ਕੇ ਮਾਰਦਾ ਕਿਸੇ 'ਚ। ਤੇ ਇਹ ਜਿਹੜਾ ਕਾਲਾ ਕਾਨੂੰਨ ਸਰਕਾਰ ਨੇ, ਕੇਂਦਰ ਸਰਕਾਰ ਨੇ ਪਾਸ ਕਰਤਾ ਨਾ ਡਰਾਈਵਰਾਂ ਦੇ ਉਲਟ, ਐਂ ਨਾ ਸਮਝੋ ਵੀ ਇਹ ਟਰੱਕਾਂ ਵਾਲਿਆਂ ਦੇ ਉਲਟ ਹੋ ਗਿਆ, ਇਹ ਤੁਹਾਡੇ ਸਾਰਿਆਂ ਦੇ ਉਲਟ ਹੋ ਗਿਆ। ਕੱਲਾ ਕੱਲਾ ਬੰਦਾ driver ਆ ਦੇਸ਼ ਦਾ। ਅੱਧੇ ਮੋਟਰਸਾਈਕਲ ਚਲਾਉਂਦਾ, ਕੋਈ ਕਾਰ ਚਲਾਉਂਦਾ, ਕੋਈ ਕੁਛ ਚਲਾਉਂਦਾ ਹੈ। ਕੱਲੇ ਟਰੱਕਾਂ ਵਾਲਿਆਂ ਦੀ ਹੈ ਕਾਲਾ ਕਾਨੂੰਨ? ਹੁਣ ਮੈਂ ਦੇਖਿਆ ਨਾ ਅੱਜ ਪੰਪਾਂ ਦੇ ਮੂਹਰੇ ਇੰਨੀ ਭੀੜ ਲੱਗੀ ਸੀ। ਆਹ ਦਸਾਂ ਦਿਨਾਂ 'ਚ ਧੂੰਆਂ ਨਿਕਲ ਜਾਣਾ ਮੋਦੀ ਸਰਕਾਰ ਦਾ। ਜਿਨ੍ਹਾਂ ਨੇ ਕਾਲੇ ਕਾਨੂੰਨ, ਇਹ ਤਾਂ ਮਜ਼ਾਕ ਹੀ ਬਣਾ ਰੱਖਿਆ। ਕਦੇ ਕਿਸਾਨਾਂ ਦੇ ਉਲਟ ਕਾਲੇ ਕਾਨੂੰਨ, ਕਦੇ ਡਰਾਈਵਰਾਂ ਦੇ ਉਲਟ ਕਾਲੇ ਕਾਨੂੰਨ। ਇਹ ਬੰਦੇ ਨੂੰ ਬੰਦਾ ਹੀ ਨਹੀਂ ਸਮਝਦੇ। ਇਹ ਸਰਕਾਰ ਆ ਕਿ ਕੀ ਆ ਇਹ ਚ? ਮੈਨੂੰ ਨਹੀਂ ਪਤਾ ਕਿਵੇਂ ਚਲਾਈ ਜਾਂਦੇ ਆ। ਇਹ ਘਰੇ ਬੈਠੇ ਕਾਨੂੰਨ ਬਣਾ ਲੈਂਦੇ ਆ। ਇਹ ਗੱਲਬਾਤ ਸੁਣਦੇ ਹੀ ਨਹੀਂ ਕਿਸੇ ਦੀ। ਆਮ ਲੋਕਾਂ ਨੂੰ ਨਹੀਂ ਪੁੱਛਿਆ, ਪੁੱਛਣਾ ਚਾਹੀਦਾ ਸੀ ਇਹਨਾਂ ਨੂੰ ਵੀ ਹਾਂ ਵੀ ਤੁਹਾਨੂੰ ਕੀ ਆ। ਹੁਣ ਤੁਸੀਂ ਦੇਖੋ ਵੀ ਇਹ ਕਹਿੰਦੇ ਆ ਕਿ ਦਸ ਸਾਲ ਦੀ ਸਜ਼ਾ ਤੇ ਦਸ ਲੱਖ ਰੁਪਏ ਜੁਰਮਾਨਾ ਵੀ ਐਕਸੀਡੈਂਟ ਹੋਣ ਤੇ, ਤੇ ਅੱਗੇ driver ਭੱਜ ਜਾਂਦੇ ਆ। ਹੁਣ ਦੱਸੋ ਜੇ ਐਕਸੀਡੈਂਟ ਹੋ ਜਾਂਦਾ ਅਚਾਨਕ, ਜੇ driver ਨਹੀਂ ਭੱਜਦਾ ਤੇ ਆਮ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਵੀ ਗਲਤੀ ਕਿਹਦੀ ਆ। ਉਹ ਤਾਂ driver ਨੂੰ ਕੁੱਟਣ ਪੈ ਜਾਂਦੇ ਆ। ਉਹ ਸੁਣਦੇ ਥੋੜ੍ਹੀ ਆ ਵੀ ਤੂੰ ਜਾਣ ਕੇ ਮਾਰਿਆ ਕਿ ਵਿਚਾਰਾ ਊਂ ਆ ਗਿਆ ਕੋਈ ਅੱਗੇ। ਉਹਨਾਂ ਨੂੰ ਤਾਂ ਐਂ ਵੇਖਣਾ ਵੀ ਬਟ ਐਕਸੀਡੈਂਟ ਹੋ ਗਿਆ, driver ਨੂੰ ਢਾਹ ਲਓ। ਹੁਣ ਜਿਹੜਾ ਅੱਕ ਕੇ ਤਾਂ ਅਗਲਾ ਘਰੇ ਆਇਆ ਹੁੰਦਾ ਆਪਦੇ ਘਰੇ, ਘਰੇ ਲੜ ਲੁੜ ਕੇ, ਕਿ ਕੋਈ ਸੌ ਹਰ ਇੱਕ ਦੇ ਘਰੇ ਲੜਾਈਆਂ, ਤੇ ਜਦੋਂ ਉਹਨੂੰ ਮੌਕਾ ਮਿਲਦਾ ਨਾ ਚਾਰ ਚਪੇੜੇ ਲਾਉਣ ਦਾ, ਅਗਲਾ ਉਹਦਾ ਵੇਂਹਦਾ ਨਹੀਂ ਵੀ ਗਲਤੀ ਕਿਹਦੀ ਆ। Driver ਨੂੰ ਤਾਂ ਵਿਚਾਰੇ ਉਹੀ ਹੱਥਾਂ ਦੀ, ਕਹਿੰਦੇ ਹੁੰਦੇ ਨੇ ਵੀ ਹੱਥਾਂ ਦੇ ਖੁਰਕ ਲੜਦੀ ਆ, ਜਾਂ ਠੰਡ ਆ ਜਿਵੇਂ ਹੁਣ ਹੱਥਾਂ ਨੂੰ ਗਰਮ ਕਰਨ ਲੱਗੀ, ਅਗਲਾ driver ਤੇ ਲਾ ਜਾਂਦਾ। ਜੇ driver ਨਾ ਭੱਜੇ ਤਾਂ ਫਿਰ ਉਹ ਲੋਕ ਮਾਰ ਦੇਣਗੇ ਉਹਨੂੰ ਕੁੱਟ-ਕੁੱਟ ਕੇ। ਇਹ ਤਾਂ ਬਹੁਤ ਕਾਲਾ ਕਾਨੂੰਨ, ਬਾਹਲਾ ਗਲਤ ਕਾਨੂੰਨ ਆ ਇਹ ਤਾਂ। ਇੱਥੇ ਤੁਹਾਨੂੰ ਸਾਰਿਆਂ ਨੂੰ ਡਰਾਈਵਰਾਂ ਦੇ ਹੱਕ 'ਚ ਆਉਣਾ ਚਾਹੀਦਾ।
ਕਿਸੇ ਟਰੱਕ driver ਨੂੰ, ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ, ਐ ਨਹੀਂ ਕਹਿਣਾ ਚਾਹੀਦਾ ਵੀ ਇਹਨਾਂ ਨੇ ਤਾਂ ਕਜੀਆ ਪਾਤਾ, ਪੈਟਰੋਲ ਪੰਪ ਹੁਣ ਬੰਦ ਹੋ ਜਾਣਗੇ। ਤੁਹਾਨੂੰ ਐਂ ਲੱਗਦਾ ਵੀ ਸਾਡੇ ਮੋਟਰਸਾਈਕਲ, ਸਾਡੀਆਂ ਕਾਰਾਂ ਕਿਵੇਂ ਚੱਲਣਗੀਆਂ? ਜੇ ਡਰਾਈਵਰਾਂ ਪਿੱਛੇ ਤੁਹਾਨੂੰ ਦਸ ਦਿਨ ਘਰੇ ਵੀ ਬਹਿਣਾ ਪੈਂਦਾ ਨਾ, ਤਾਂ ਵੀ ਕੋਈ ਗੱਲ ਨਹੀਂ, ਪਰ ਡਰਾਈਵਰਾਂ ਦਾ ਸਾਥ ਦਿਓ, ਇਹਨਾਂ ਨੂੰ ਮਾੜਾ ਨਾ ਬੋਲੋ। ਇਹ ਤੁਹਾਡੇ ਪਿੱਛੇ ਤੁਰੇ ਫਿਰਦੇ ਆ। ਹੁਣ ਤੁਸੀਂ ਦੇਖੋ, ਤੁਸੀਂ ਆਪਾਂ ਵੀ ਅਸੀਂ ਕਿਸਾਨ ਆ, ਹੁਣ ਆਹ ਵਾਹੀ ਕਰਦੇ ਆ। ਹੁਣ ਦੇਖੋ ਵੀ ਜੇ ਸਾਨੂੰ ਆਹ ਫਸਲ ਦਾ ਮੁੱਲ ਨਾ ਮਿਲੇ ਹੈ, ਤੇ ਆਪਾਂ ਦਿੱਲੀ ਜਾ ਕੇ ਬੈਠ ਗਏ ਸੀਗੇ ਨਾ, ਤੇ ਉਵੇਂ ਹੀ ਇਹ driver ਆ। ਹੁਣ ਅਸੀਂ ਅਸੀਂ ਵੀ ਇਹਨਾਂ ਦੇ ਹੱਕ 'ਚ ਆ, ਤੁਸੀਂ ਵੀ ਇਹਨਾਂ ਦੇ ਹੱਕ 'ਚ ਬੋਲੋ। ਜਿੰਨਾ ਤੋਂ ਜਿੰਨੀ ਆਵਾਜ਼ ਚੱਕੀ ਜਾਂਦੀ ਹੈ, ਡਰਾਈਵਰਾਂ ਦੇ ਹੱਕ 'ਚ ਬੋਲੋ ਬਈ। ਜਿਨ੍ਹਾਂ ਨੂੰ ਮੇਰੀ ਗੱਲ ਠੀਕ ਲੱਗਦੀ ਹੈ, ਵੀਡੀਓ ਨੂੰ ਸ਼ੇਅਰ ਕਰ ਦਿਓ। ਬਾਕੀ ਕਮੈਂਟਾਂ 'ਚ ਦੱਸੋ ਆਪਦੇ ਸੁਝਾਅ ਵੀ, ਤੁਹਾਡੇ ਸੁਝਾਅ ਅਸੀਂ ਉਹ ਵੀ ਪ੍ਰਵਾਨ ਆ ਸਾਨੂੰ। ਧੰਨਵਾਦ ਜੀ ਵੀਡੀਓ ਦੇਖਣ ਲਈ।